ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਅਤੇ ਗੱਲ ਕੀਤੀ ਜਾਵੇ ਭੁੱਚੋ ਵਾਲੇ ਸਾਧ ਦੇ ਮਸਲੇ ਦੇ ਉੱਤੇ ਜਥੇਦਾਰ ਬਾਬਾ ਬਲਵੀਰ ਸਿੰਘ 96 ਕਰੋੜੀ ਬੁੱਢਾ ਦਲ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੋਈ ਵੀ ਗੁਰੂ ਦੇ ਬਰਾਬਰ ਕੁਰਸੀ ਡਾਹ ਕੇ ਨਹੀਂ ਬੈਠ ਸਕਦਾ, ਜੋ ਇਸ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ ਇਹ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੂੰ ਸਮੱਸਿਆ ਹੋ ਸਕਦੀ ਹੈ ਬੈਠਣ ਉੱਠਣ ਦੇ ਵਿੱਚ, ਤਾਂ ਉਹ ਬਾਹਰ ਆਪਣੀ ਕੁਰਸੀ ਡਾਹ ਕੇ ਬੈਠ ਸਕਦੇ ਨੇ, ਪਰ ਅੰਦਰ ਦਰਬਾਰ ਸਾਹਿਬ ਦੇ ਜਾਂ ਫਿਰ ਮਹਾਰਾਜ ਦੇ ਬਰਾਬਰ ਉਹ ਕੋਈ ਵੀ ਕੁਰਸੀ ਜਾਂ ਕੋਈ ਟੇਬਲ ਜਾਂ ਕੁਝ ਵੀ ਲਗਾ ਕੇ ਨਹੀਂ ਬੈਠ ਸਕਦੇ। ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਮੂਹ khalsa ਪੰਥ ਜੀ ਨੂੰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਮਹਾਂਪੁਰਖ Arban kharban ਤਰਨਾ ਦਲ ਸਿੰਘ ਸਾਹਿਬ ਬਾਬਾ ਚਰਨ ਸਿੰਘ ਸਾਰੇ ਦਲਾਂ ਪੰਥਾਂ ਵੱਲੋਂ ਸਮੂਹ khalsa ਪੰਥ ਨੂੰ ਬਹੁਤ ਬਹੁਤ ਵਧਾਈਆਂ। ਤੇ ਪਿਛਲੇ ਦਿਨਾਂ ਤੋਂ ਜੋ ਜਿਹੜਾ ਰੌਲਾ ਭੁੱਚੋ ਵਾਲੇ ਸਾਧ ਨਾਲ ਪੈ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਾਬਿਆ ਕੁਰਸੀ ਡਾਹ ਕੇ ਬੈਠਾ, ਸਾਰਾ ਪੰਥ ਉਹ ਤੋਂ ਨਾਰਾਜ਼ ਆ। ਉਹ ਮਾਫੀ ਮੰਗੇ। ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਆਪ ਜੀ ਨੂੰ ਦੱਸਣਗੇ ਕਿਵੇਂ ਪੰਥ ਦੇ ਵਿੱਚ ਉਹਨੇ ਪੇਸ਼ ਹੋਣਾ। ਜੇ ਮਾਫੀ ਤਾਂ ਮਿਲੂਗੀ ਜੇ ਪੰਥ 'ਚ ਪੇਸ਼ ਹੋਣੇ। ਬਾਬਾ ਬਲਵੀਰ ਸਿੰਘ ਜੀ ਆਪ ਜੀ ਨੂੰ ਬਚਨ ਕਰਨਗੇ ਜੀ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਉੱਥੇ ਹੀ ਅੱਜ ਬਾਬਾ raja raj singh ਜੀ, ਜਿੱਥੇ ਪਿਛਲੇ ਦਿਨੀ ਜਿੱਥੇ baba sukhdev singh ਭੁੱਚੋ ਵਾਲਿਆਂ ਦੀ ਇਹਨਾਂ ਨੇ ਗੱਲ ਕੀਤੀ ਹੈ, ਤੇ ਜਿਹੜਾ ਕੁਰਸੀ ਤੇ ਬਹਿ ਕੇ ਗੁਰੂ ਸਾਹਿਬ ਦੇ ਬਰਾਬਰ ਕੁਰਸੀ ਡਾਹੁਣੀ ਜਾਂ ਗੁਰੂ ਸਾਹਿਬ ਦੀ ਬਰਾਬਰੀ ਕਿਤੇ ਵੀ ਕੋਈ ਵੀ ਕਰਦਾ ਤੇ ਉਹ ਜਿਹੜੀ ਹੈ ਬਹੁਤ ਹੀ ਮੰਦਭਾਗੀ ਹੈ। ਜਿੱਥੇ baba sukhdev singh ਹੋਰਾਂ ਨੇ ਮੈਨੂੰ ਵੀ ਪਰਸੋਂ ਫੋਨ ਕੀਤਾ ਸੀ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗ ਲਈ ਹੈ ਤੇ ਹੁਣ ਬਾਬਾ ਜੀ ਆਪਣੇ ਵਿਵਾਦ ਜਿਹੜਾ ਆਪਣੇ ਤੁਸੀਂ ਵੀ ਇਹਨੂੰ ਸੈੱਟ ਕਰੋ। ਪਰ ਮੈਨੂੰ ਇਹ ਬਹੁਤਾ ਨਹੀਂ ਸੀ ਪਤਾ ਵੀ ਸ਼ਾਇਦ ਮੰਗ ਲਈ, ਤੁਹਾਡੀ ਆਪ 'ਚ ਗੱਲਬਾਤ ਹੋ ਗਈ ਹੋਵੇ, ਮਾਫੀ ਮੰਗ ਲਈ ਹੈ। ਪਰ ਫਿਰ ਵੀ ਜਿੱਥੇ ਜਿਹੜੀ ਮਾਫੀ ਦੀ ਗੱਲ ਹੈ ਤੇ ਇਹ ਜਿਹੜਾ ਗੁਨਾਹ ਹੈ, ਭਾਵੇਂ baba sukhdev singh ਹੈ ਜਾਂ ਕੋਈ ਵੀ ਸੰਤ ਮਹਾਂਪੁਰਖ ਹੈ, ਉਹ ਗੁਰੂ ਸਾਹਿਬ ਦੇ ਜਿੱਥੇ ਆਪਾਂ guru granth sahib ji ਨੂੰ ਗੁਰੂ ਮੰਨਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ ਤੇ ਜਿਹੜਾ ਗੁਰੂ ਸਾਹਿਬ ਅੱਗੇ ਆਪਾਂ ਸੀਸ ਝੁਕਾਉਂਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਦੋਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ ਕੇ ਤੇ ਉਹਨਾਂ ਨੇ ਵੀ ਨਮਸਕਾਰ ਕੀਤੀ। ਤੇ ਆਪਾਂ ਗੁਰੂ ਸਾਹਿਬ ਦੀ ਬਰਾਬਰੀ ਜਿਹੜੀ ਹੈ ਕੋਈ ਵੀ ਗੁਰਸਿੱਖ ਹੈ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਜੇ ਕੋਈ ਬਜ਼ੁਰਗ ਹੈ ਜਾਂ ਕੋਈ ਉਹਨੂੰ ਤਕਲੀਫ ਹੈ, ਉਹ ਆਪਣੇ ਬਾਹਰ ਆਪਣੇ ਬਹਿ ਸਕਦਾ, ਕਿਤੇ ਹੋਰ ਸਾਈਡ ਤੇ ਬਹਿ ਸਕਦਾ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਜਿਹੜਾ ਕੁਰਸੀ ਡਾਹ ਕੇ ਬਹਿਣਾ, ਉਹ ਬਹੁਤ ਹੀ ਗਲਤ ਹੈ। ਜਾਂ ਤੇ baba sukhdev singh ਜੀ ਹੋਰਾਂ ਨੇ ਜਿਵੇਂ ਮੇਰੇ ਨਾਲ ਗੱਲ ਕੀਤੀ ਹੈ ਤੇ ਉਹ ਆ ਕੇ ਪੰਥ ਦੇ ਵਿੱਚ ਮਾਫੀ ਮੰਗ ਲੈਣ, ਜਾਂ ਗੁਰੂ ਸਾਹਿਬ ਅੱਗੇ ਆ ਕੇ, ਜਦੋਂ ਤੱਕ ਇਹ ਸਾਰੇ ਆਪਣੇ ਨਿਹੰਗ ਸਿੰਘ ਫੌਜਾਂ ਦੀ ਇਹ ਜਿਹੜੀ ਗੁਰਮਤਾ ਹੈ, ਜਾਂ akal takhat sahib ਤੇ ਮਾਫੀ ਮੰਗ ਲੈਣ ਜਾ ਕੇ, ਤੇ ਜਾਂ ਜਿਹੜਾ ਦਲ ਪੰਥ ਦੇ ਵਿੱਚ ਆ ਕੇ ਸਾਰੇ ਗੁਰਮਤੇ ਨਾਲ ਹੀ ਉਹ ਮਾਫੀ ਮੰਗ ਲੈਣ। ਤੇ ਇਹ ਜਿਹੜੀ ਗਲਤੀ ਹੈ, ਅਸੀਂ ਕਿਸੇ ਦੇ ਵੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ। ਜਿਹੜੀ ਨਾਨਕਸਰ ਸੰਪਰਦਾ, ਉਹ ਵੀ ਸਾਡੀ, ਜੇ ਪਿਛਲੇ ਦਿਨੀਂ ਕੋਈ ਜ਼ਰੂਰਤ ਪਈ ਉਹਨਾਂ ਨੂੰ, ਸਾਡੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਨਾਨਕਸਰ ਪਹੁੰਚ ਕੇ ਉਹਨਾਂ ਦਾ ਸਾਥ ਦਿੱਤਾ। ਤੇ ਨਾਨਕਸਰ ਜਿਹੜੇ ਵੱਡੇ ਮਹਾਂਪੁਰਖ ਹੋਏ ਨੇ, ਬਾਬਾ ਈਸ਼ਰ ਸਿੰਘ ਜੀ ਸਤਿਕਾਰਯੋਗ, ਸੰਤ ਬਾਬਾ ਨੰਦ ਸਿੰਘ ਜੀ ਮਹਾਂਪੁਰਖ, ਸਾਡੇ ਬਾਬਾ ਆਪਣੇ ਕੁੰਦਨ ਸਿੰਘ ਜੀ, ਉੱਥੇ ਹੀ ਆਪਣੇ ਬਾਬਾ ਨਰੈਣ ਸਿੰਘ ਜੀ, ਸਾਰੇ ਬੜੇ ਸਤਿਕਾਰਯੋਗ ਮਹਾਂਪੁਰਖ ਹੋਏ ਨੇ। ਸਾਰੇ ਇਹ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ। ਤੇ ਉਵੇਂ ਹੀ ਜਿਹੜੇ ਬਾਬਾ ਭੁੱਚੋ ਵਾਲੇ ਨੇ, ਬਹੁਤ ਸਿੱਖੀ ਦਾ ਪ੍ਰਚਾਰ ਕਰਦੇ ਨੇ। ਕਈ ਵਾਰੀ ਗਲਤੀਆਂ ਵੀ ਹੋ ਜਾਂਦੀਆਂ ਨੇ ਪ੍ਰਚਾਰ ਤੇ ਪ੍ਰਸਾਰ ਕਰਦਿਆਂ ਤੋਂ। ਤੇ ਨਿਵੇ ਸੋ ਗੌਰਾ ਹੋਏ, ਗੁਰੂ ਸਾਹਿਬ ਅੱਗੇ ਤਾਂ ਆਪਾਂ ਹਮੇਸ਼ਾ ਸਿਰ ਝੁਕਾਉਂਦੇ ਆ, ਤੇ ਉਹਨਾਂ ਨੂੰ ਵੀ ਚਾਹੀਦਾ ਹੈ, ਤੇ ਜੇ ਕੋਈ ਗਲਤੀ ਹੋਈ ਹੈ ਤਾਂ ਉਹਦੀ ਮਾਫੀ ਮੰਗ ਕੇ ਤੇ ਸਾਰਿਆਂ ਦੇ ਆਪਣੇ ਜਿਹੜਾ ਸੁਰਖਰੂ ਹੋਣਾ ਚਾਹੀਦਾ ਹੈ। Guru Granth Sahib ji ਦੇ ਇਕੱਲੇ ਉਹ ਹੀ ਨਹੀਂ, ਹੋਰ ਵੀ ਅੱਜ ਕੱਲ੍ਹ ਦੇਖਿਆ ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਕੁਰਸੀਆਂ ਲਾਉਣ ਲੱਗ ਪਏ ਨੇ। ਉਹ ਜਿਹੜਾ ਇਹ ਰੁਝਾਨ ਬਹੁਤ ਹੀ ਦੁਖਦਾਈ ਤੇ ਮਰਿਆਦਾ ਦੇ ਉਲਟ ਹੈ, ਇਹਦੇ ਤੋਂ ਬਚਣਾ ਚਾਹੀਦਾ ਹੈ। ਤੇ baba sukhdev singh ਹੋਰੀ ਜਿਹੜੇ ਹੈ, ਉਹ ਆਪਦੇ ਆਪਣੇ, ਮੈਂ ਵੀ ਇਹਨਾਂ ਨਾਲ ਵੀ ਗੱਲ ਕੀਤੀ ਹੈ, ਆਪਾਂ ਆਪਸੀ ਪ੍ਰੇਮ ਪਿਆਰ ਵਧਾਉਣਾ, ਘਟਾਉਣਾ ਨਹੀਂ। ਬਾਬਾ raja raj singh ਹੋਰੀ ਵੀ ਬਹੁਤ ਸੁਲਝੇ ਹੋਏ ਨੇ, ਇਹਨਾਂ ਨੂੰ ਵੀ ਤੇ ਉਹਨਾਂ ਨੇ ਵੀ ਮੈਨੂੰ ਕਿਹਾ ਸੀ baba sukhdev singh ਹੋਰਾਂ ਨੇ, ਤੁਸੀਂ ਸਾਰਿਆਂ ਨਾਲ ਬਚਨ ਬਾਬਾ ਜੀ ਕਰਕੇ ਤੇ ਜਿਹੜਾ ਇਹਨੂੰ ਆਪਣੇ ਮਸਲੇ ਨੂੰ ਆਪਾਂ ਜ਼ਰੂਰ ਸੁਲਝਾਉਣਾ ਹੈ। ਉੱਥੇ ਹੀ ਬਾਬਾ ਜਿਹੜੇ ਨੇ ਗੁਰਜੀਤ ਸਿੰਘ ਨਾਨਕਸਰ ਵਾਲੇ, ਬਾਬਾ ਘਾਲਾ ਸਿੰਘ ਜੀ ਨਾਨਕਸਰ ਵਾਲੇ, ਉਹਨਾਂ ਨਾਲ ਵੀ ਜਿਹੜਾ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਤੇ ਬਾਬਾ ਜੀ ਮਸਲੇ ਨੂੰ ਆਪਾਂ ਜ਼ਰੂਰ ਸੁਲਝਾਈਏ। ਤੇ baba sukhdev singh ਜਿਹੜੇ ਨੇ ਉਹ ਜ਼ਰੂਰ ਆਪਣੀ ਜਿਹੜੀ ਆ ਖਿਮਾ ਜਾਚਨਾ ਕਰਵਾ ਕੇ ਤੇ ਜਿਹੜੀ ਭੁੱਲ ਬਖਸ਼ਾ ਕੇ ਤੇ ਆਪਣਾ ਸੁਰਖਰੂ ਹੋਣ ਤੇ ਇਹ ਮਸਲਾ ਜਿਹੜਾ ਸ਼ਾਂਤ ਹੋਵੇ, ਤੇ ਨਹੀਂ ਤੇ ਫਿਰ ਆਪਣੇ ਜਿਹੜਾ ਉੱਭਰਦਾ ਰਹਿੰਦਾ ਉਹ ਆਪਣੇ ਚੰਗਾ ਨਹੀਂ ਲੱਗਦਾ। ਆਪਾਂ ਕਿਸੇ ਦੇ ਵੀ ਮਹਾਂਪੁਰਖ ਦੇ ਸ਼ਾਨ ਦੇ ਖਿਲਾਫ, ਨਿਹੰਗ ਸਿੰਘ ਬਹੁਤ ਸਿਆਣੇ ਨੇ, ਐਦਾਂ ਨਹੀਂ ਕੋਈ ਬੋਲਦੇ ਖਿਲਾਫ, ਪਰ ਜਦੋਂ ਕੋਈ ਮਰਿਆਦਾ ਦੀ ਗੱਲ ਆਉਂਦੀ ਹੈ ਉਦੋਂ ਜ਼ਰੂਰ ਬੋਲਣਾ ਪੈਂਦਾ, ਕਿਉਂਕਿ ਨਿਹੰਗ ਸਿੰਘ ਫੌਜਾਂ ਜਿਹੜੀਆਂ ਮਰਿਆਦਾ ਦੇ ਅਨੁਸਾਰ ਹੀ ਚੱਲਦੀਆਂ ਨੇ। ਸੋ ਸਾਰੇ ਬਹੁਤ ਹੀ ਆਪਾਂ ਮਿਲ ਕੇ ਮਹਾਂਪੁਰਖਾਂ ਨੂੰ ਜਿਹੜੇ ਹੋਰ ਨੇ ਉਹ ਕਹਿ ਕੇ ਤੇ baba sukhdev singh ਹੋਰਾਂ ਨੂੰ ਵੀ ਕਵਾਂਗੇ, ਤੁਸੀਂ ਵੀ ਆ ਕੇ ਜਿਹੜੇ ਹੈ, ਜਿੱਥੇ ਵੀ ਤੁਸੀਂ ਜਾਂਦੇ ਹੀ ਰਹਿੰਦੇ ਹੋ ਪ੍ਰੋਗਰਾਮਾਂ 'ਚ, ਭਾਵੇਂ akal takhat sahib ਤੇ ਭਾਵੇਂ ਆ ਕੇ ਦਲ ਪੰਥ ਜਿੱਥੇ ਬੁੱਢਾ ਦਲ ਦਾ ਵੀ ਹੈੱਡਕੁਆਟਰ ਹੈ, ਉੱਥੇ ਵੀ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਤੇ ਉੱਥੇ ਅਰਦਾਸ ਬੇਨਤੀ ਕਰਕੇ ਤੇ ਆਪਦਾ ਸੈੱਟ ਕਰ ਲਾਂਗੇ। ਆਪਾਂ ਇਹ ਮਸਲੇ ਨੂੰ ਉਲਝਾਉਣਾ ਨਹੀਂ ਚਾਹੁੰਦੇ। ਆਪਾਂ ਸਾਰੇ ਆਪਸੀ ਪ੍ਰੇਮ ਪਿਆਰ ਜਿਹੜਾ ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਰੱਖਣ, ਪ੍ਰੇਮ ਪਿਆਰ ਆਪਣਾ ਬਣਿਆ ਰਵੇ ਮਹਾਂਪੁਰਖਾਂ ਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਫਤਿਹ। ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਨੇ ਸਪਸ਼ਟ ਕਹਿ ਦਿੱਤਾ ਵੀ ਜਿੰਨਾ ਚਿਰ ਪੰਥ ਦੇ ਵਿੱਚ ਪੇਸ਼ ਨਹੀਂ ਹੁੰਦੇ, ਚਾਹੇ akal takhat sahib ਤੇ ਪੇਸ਼ ਹੋਣ, ਚਾਹੇ ਪੰਥ ਬੁੱਢਾ ਦਲ ਤਰਨੇ ਦਲ ਨੇ, ਉੱਥੇ ਬਾਬਾ ਜੀ ਉਹਨਾਂ ਦਾ ਹੈੱਡਕੁਆਟਰ ਤਲਵੰਡੀ ਸਾਬੋ ਕੀ ਤਖਤ ਦਮਦਮਾ ਸਾਹਿਬ, ਉੱਥੇ ਪੇਸ਼ ਹੋਣ, ਉੱਥੇ ਜਿਹੜੀ ਉਹ ਆਪਦੀ ਭੁੱਲ ਪੁਛਾਉਣ, ਫਿਰ ਪੰਥ ਮਾਫ ਕਰੂਗਾ। ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਵਾਹਿਗੁਰੂ ਜੀ ਕੀ ਫਤਿਹ।